ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਲੱਗਿਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਆ ਤੇ ਆਪਾਂ ਪਹੁੰਚੇ ਬਾਈ ਸਹਿਜਦੀਪ ਦੇ ਕੋਲ ਤੇ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਤੇ ਵੀਰ ਜੀ, ਕਿਰਪਾ ਜੀ ਮਾਲਕ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ ਸਤਾਨਵੇਂ ਅੱਠ ਸੋਲਾਂ ਪੰਜਾਹ ਨੌ ਵੀਹ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਜੀ।
ਅੱਛਾ ਜੀ,
ਹਾਂਜੀ ਹਾਂਜੀ, ਤੇ ਸੋਲਾਂ ਕਿਲੋ ਬੋਲਾ ਜੀ।
ਸੋਲਾਂ ਲੀਟਰ ਬੋਲਾ ਹੀ ਬੋਲਾ।
ਹਾਂਜੀ ਹਾਂਜੀ, ਕੱਲ ਸੂਈ ਜੇ ਜੀ।
ਠੀਕ ਹੈ। ਲਓ ਬਾਈ ਜੀ, ਬਿਲਕੁਲ ਤਾਜ਼ੀ ਸੂਈ ਆ ਤੇ ਸੋਲਾਂ ਲੀਟਰ ਬੋਲਾ ਹੀ ਬੋਲਾ ਤਿਆਰ ਆ।
ਹਾਂਜੀ ਹਾਂਜੀ, ਮਗਰ ਇਹਦੇ ਵੱਛੀ ਜੀ।
ਤੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜਿਹਦੇ। ਲਓ ਬਾਈ ਜੀ, ਆਹ ਵਾਲਾ ਫੀਮੇਲ ਕਾਫ ਜੀ। ਤੇ ਬਾਈ ਖੋਲੋ, ਸਾਨੂੰ ਖੋਲ ਕੇ ਵਿਖਾਈਏ। ਬਿਲਕੁਲ ਨਾੜੂ ਤੇ ਆ ਜਵਾਕ, ਉਹ ਵੀ ਦਿਖਾਉਂਦੇ ਆਪਾਂ। ਤੇ ਕਰੋ ਚੈੱਕ, ਐਨ ਕਰਮ ਵਾਲੀ ਨੇ ਪੰਡਾਂ ਪਾਈਆਂ ਵਾ। ਤੇ ਬਾਈ ਕਿੰਨਾ ਕੱਢੂਗੀ ਦੁੱਧ ਇਹ?
ਦੁੱਧ ਵੀਰ ਜੀ ਤੇਈ ਚੌਵੀ ਕਿਲੋ ਭਰੂਗੀ।
ਅੱਛਾ ਜੀ,
ਹਾਂਜੀ ਹਾਂਜੀ, ਜੇ ਕੋਈ ਵੀ ਚੰਗੀ ਸੇਵਾ ਕਰੂਗਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਤੇਈ ਤੋਂ ਚੌਵੀ ਲੀਟਰ ਜਿਹੜਾ ਦੁੱਧ ਭਰੂਗੀ ਤੇ ਬਿਲਕੁਲ ਤਾਜ਼ੀ ਸੂਈ ਦੇ ਥੱਲੇ ਹੀ ਸੋਲਾਂ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਤਿਆਰ ਆ ਬੌਲਾ।
ਵੀਹ ਕਿਲੋ, ਵੀਹ ਕਿਲੋ ਪਿਛਲੇ ਸੂਏ ਦਾ ਪਿਆ ਜੀ।
ਅੱਛਾ ਜੀ,
ਹਾਂਜੀ ਹਾਂਜੀ, ਵੀਹ ਕਿਲੋ ਪਿਛਲੇ ਸੂਏ ਦਾ ਜਿਹੜਾ ਪਿਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਵੀਹ ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਸੀ
ਹਾਂਜੀ।
ਲੈ ਜਾਓ ਇਹਨੂੰ ਇੱਕ ਵਾਰੀ ਲੈ ਜਾਓ।
ਤੇ ਕੱਦ ਕਾਠ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਹੈ ਵੀ ਕ੍ਰੋਸ ਵਿੱਚ ਆ ਗਈ ਆ। ਤੇ ਥਣ ਥੁਣ ਵੀ ਐਨ ਗੁਲਾਬੀ ਆ ਗਿਆ, ਲਾਗੇ ਤੋਂ ਦਿਖਾਉਂਦੇ ਆ। ਥਣਾਂ ਦਾ ਸੈੱਟ ਗਿਆ ਵੀ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਲੈ ਆਓ।
ਲਓ ਬਾਈ ਕਰੋ ਚੈੱਕ ਤੁਸੀਂ ਫੇਸ ਫੂਸ ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਬਾਈ ਹੁਣੀ ਹਰ ਵੀਡੀਓ ਹਰ ਵਾਰੀ ਇੱਕੋ ਪਾਉਂਦੇ ਆ ਤੇ ਚੰਗੀ ਲੈ ਕੇ ਆਉਂਦੇ ਆ ਵੈੜ। ਤੇ ਕਰੋ ਚੈੱਕ ਤੁਸੀਂ।
ਬੂਟੇ ਬਾਰੇ ਵੀ ਦੱਸਦੇ ਬਾਅਦ 'ਚ।
ਇੱਕ ਬਾਈ ਨੇ ਘਰ ਨਾ ਲਾਚੀ ਦਾ ਬੂਟਾ ਲਾਇਆ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਆ। ਤੇ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ। ਤੇ ਇਧਰਲੀ ਸਾਈਡ ਤੋਂ ਵੀ ਇੱਕ ਨਾ ਦਿਖਾ ਦਿਓ। ਲਓ ਬਾਈ, ਕਰੋ ਚੈੱਕ ਲਾਗੇ ਤੋਂ, ਐਨ ਕੱਲਾ ਕੱਲਾ ਥਣ ਆ। ਤੇ ਬਾਈ ਇਹਦਾ, ਹਾਂਜੀ
ਬਾਕੀ ਜੀ ਠੰਡੀ ਸੀਲ ਤੁਸੀਂ ਚੈੱਕ ਕਰ ਸਕਦੇ ਜੀ, ਜਿੱਦਾਂ ਮਰਜ਼ੀ ਕੋਈ ਬਵੇ।
ਠੀਕ ਹੈ ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ ਤੇ ਤੇਈ ਤੋਂ ਚੌਵੀ ਲੀਟਰ ਜਿਹੜਾ ਦੁੱਧ ਭਰੂਗੀ। ਤੇ ਬਾਈ ਇਹਦਾ ਮੁੱਲ ਫਿਰ
ਮੁੱਲ ਵਿੱਚ ਜਾਇਜ਼ ਹੀ ਕਰ ਦਈਏ,
ਜਾਂਦੀ ਹੈ ਜਾਇਜ਼ ਜੀ ਤੇ
ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ।
ਹੋਰ ਕਰੀਏ ਮਾਨਤਾਨ ਮੈਂ ਕਹਿੰਦਾ
ਦੋ ਛੱਡ ਦਾਂਗੇ ਵੀਰ ਜੀ, ਹੋਰ ਦੱਸੋ।
ਤਰੇਹਠ ਦੀ।
ਹਾਂਜੀ, ਤਰੇਹਠ ਦੀ ਯਾਰ ਹੋਰ ਛੱਡ ਦਾਂਗੇ ਵੀਰ ਜੀ, ਹੋਰ ਦੱਸੋ।
ਠੀਕ ਹੈ ਜੀ।
ਹਾਂਜੀ ਹਾਂਜੀ, ਯਾਰ ਹੋਰ ਛੋਟ ਕਰ ਦਾਂਗੇ ਮੇਰੇ।
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਕਰਦੇ ਆ।
ਬਾਕੀ ਮੌਕੇ ਤੇ ਮਾਨਤਾਨ ਵੀਰ ਜੀ ਹੋ ਜਾਊਗਾ, ਵੀਰ ਵੀਰ ਭਰਾ ਕੋ ਫੋਨ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਵੀ ਚੈੱਕ ਤੇ ਕੱਦ ਵਜਨ ਵੀ ਬਹੁਤ ਜ਼ਿਆਦਾ ਚੰਗਾ ਵਾ ਵੈੜ ਦਾ।
ਬਾਕੀ ਵੀਰ ਜੀ ਕੋਈ ਦੋ ਟਾਈਮ ਤਿੰਨ ਟਾਈਮ ਚੋ ਕੇ ਮੇਰਾ ਭਰਾ ਖੜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਵੀਰ।
ਲਓ ਬਾਈ ਜੀ, ਬਿਲਕੁਲ ਸਹੀ ਗੱਲ ਆ। ਬਾਈ ਕਹਿੰਦਾ ਕਿ ਇੱਥੇ ਆਪਣੀ ਆ ਕੇ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ, ਤੇ ਜੋ ਹੀ ਕਿਹਾ ਉਹੀ ਨਿਕਲੂਗਾ ਆਗੇ।
ਦੱਸੋ।
ਤੇ ਕੱਦ ਵਜਨ ਬਹੁਤ ਹੀ ਜ਼ਿਆਦਾ ਚੰਗਾ ਵਾ। ਤੇ ਬਾਈ ਆ ਕਰਾਂ ਮਾੜਾ ਜਿਹਾ ਆਪਾਂ ਲਾਚੀ ਦੇ ਬੂਟੇ ਬਾਰੇ ਵੀ ਕਰੀਏ ਜਾਣਕਾਰੀ।
ਆ ਜਾਓ।
ਲਓ ਬਾਈ, ਬਾਈ ਨੇ ਲਾਇਆ ਵਾ ਘਰੇ ਲਾਚੀ ਦਾ ਬੂਟਾ ਤੇ ਫਲ ਫੂਲ ਪਿਆ ਵਾ। ਤੇ ਬਾਈ ਇੱਥੇ ਤੋਂ ਪਹਿਲਾਂ ਲੱਥਾ ਵੀ ਫਲ
ਹਾਂਜੀ ਹਾਂਜੀ ਵੀਰ ਜੀ, ਪਿਛਲੀ ਵਾਰੀ ਦੋ ਕਿਲੋ ਲਾਈਆਂ ਜੇ।
ਲਾਚੀਆਂ?
ਹਾਂਜੀ ਹਾਂਜੀ, ਦੋ ਕਿਲੋ ਸਾਰੇ ਫਲ ਦਾ।
ਠੀਕ ਹੈ, ਠੀਕ ਹੈ। ਤੇ ਆਹ ਜਾਲੀ ਜੁਲੀ ਦਾ ਪਾਉਣ ਦਾ ਕਾਰਨ?
ਹਾਂਜੀ। ਜਾਲੀ ਵੀਰ ਜੀ ਇਹ ਨਾ ਤੁਹਾਨੂੰ ਪਤਾ ਵੀ ਚਿੜੀਆਂ ਚੁੜੀਆਂ ਕਾਂ ਵਗੈਰਾ ਆਣ ਕੇ ਤੇ ਲਾਹ ਜਾਂਦੇ ਫਲ, ਝੜ ਜਾਂਦੇ ਆ, ਇਸ ਕਰਕੇ ਪਾਈ ਸੀਗੀ ਉੱਤੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਨੂੰ ਮਾੜਾ ਜਿਹਾ ਖੋਲੀ ਖੋਲ ਜੂਗਾ।
ਹਾਂਜੀ ਵੀਰ ਜੀ, ਖੁੱਲ ਜੂਗਾ ਜੀ। ਇੱਕ ਮਿੰਟ।
ਆਹ ਵੀ ਖੋਲ ਦੇ। ਕੋਈ ਝੜਿਆ ਨਾ।
ਉਹ ਝੜ ਜਾਂਦੇ
ਹੂੰ। ਲਓ ਜੀ, ਆਹ ਕਰੋ ਚੈੱਕ ਲਾਚੀ ਤੇ ਦੋ ਜਿਹੜੀ ਕਿਲੋ ਬਾਈ ਹੋਣਾ ਨੇ ਪਿਛਲਾ ਫਲ ਇਹ ਤੋਂ ਲਾਇਆ ਵਾ ਤੇ ਫਲ ਫੁੱਲ ਬਹੁਤ ਹੀ ਜ਼ਿਆਦਾ ਪਿਆ ਵਾ ਚੰਗਾ।
ਕੋਈ ਨੀ, ਕੋਈ ਨੀ, ਰਹਿਣ ਦੋ, ਇੰਨਾ ਕੀ ਰਹਿਣ ਦੋ।
ਤੇ ਬਈ ਇਹ ਬੂਟਾ ਤਿਆਰ ਕਰਨਾ ਹੋਵੇ ਤੇ ਕਿਵੇਂ?
ਇਹ ਵੀਰ ਜੀ ਛੋਟੀ ਜਿਹੀ ਜੜ ਲੈ ਕੇ ਸਿਰਫ ਇੱਕ ਹੀ ਲਾਈ ਸੀਗੀ ਅਸੀਂ, ਤੇ ਜਿਵੇਂ ਕੇਲੇ ਦਾ ਬੂਟਾ ਮੰਨ ਲਓ ਕਿ ਗਾਂਹ ਵੱਧਦਾ ਵੱਧਦਾ ਵੱਧ ਜਾਂਦਾ ਆਪੇ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਇੱਕ ਬੂਟੇ ਤੋਂ ਵੇਖ ਲਓ ਕਿੰਨੇ ਬੂਟੇ ਤਿਆਰ ਹੋ ਗਏ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਇਹਨੂੰ ਵੀ ਲਾਉਣਾ ਥੋੜਾ ਪਾਣੀ ਦੇ ਲਾਗੇ ਪੈਂਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਪਾਣੀ ਦੇ ਕੰਢੇ ਤੇ ਲਾਉਣਾ ਪੈਂਦਾ ਜੀ, ਜਿਸ ਤਰ੍ਹਾਂ ਕੋਈ ਖਾਲ ਖੂਲ ਆ ਹਨਾ, ਖਾਲ ਦੇ ਕੰਢੇ ਤੇ ਲੱਗਾ ਹੋਵੇ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਖਾਲ ਦੇ ਕੰਢੇ ਤੇ ਲਾ ਲਓ ਜਾਂ ਕਿਤੇ ਵੀ ਪਾਣੀ ਆਪਣਾ ਲਾਗੇ ਕੋਈ ਚੱਲਦਾ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕਰੋ ਚੈੱਕ ਤੇ ਪੰਜਾਬ ਦੀ ਧਰਤੀ ਤੇ ਸਾਰਾ ਹੀ ਕੁਝ ਉੱਗਦਾ ਵਾ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।